ਦੇ ਉਹ ਹੀ ਝਾੜੂਆ ਜੋ ਭਾਈ ਦੀਪ ਸਿੰਘ ਜੂਰੇ ਕੇ ਹੱਥ ਸੀ ਤੇ ਪੰਥਰੇ ਨਾਲ ਖੜਨਾ ਜਾਂ ਲਾਂਗਰੀ ਬੰਦਣਾ ਪੰਥਰੇ ਸੇਵਾਦਾਰ ਬੰਦਣਾ ਜਾਂ ਲਾਂਗਰੀ ਬੰਦਣਾ ਤੇ ਅੱਜ ਉਹ ਪੰਡਾ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆ ਝਾੜੂ ਫੜਾਇਆ ਭਾਈ ਦੀਪ ਸਿੰਘ ਜੂਰਦਾ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥਰੇ ਨਾਲ ਖੜਾਂਗੇ ਤੇ ਆ ਝਾੜੂ ਨੂੰ ਅੱਜ ਵੀ ਉਸੇ ਤਰ੍ਹਾਂ ਉਹੀ ਜੋਨੇ ਆ ਉਹੀ ਜਨਰਲ ਉਹੀ ਮਾਹੌਲ ਬਸ ਘਾਟ ਮਹਿਸੂਸ ਕਰਦੇ ਆ ਭਾਈ ਦੀਪ ਸਿੱਧੂ ਵੀ ਅੱਜ ਸਭ ਪਰੀਓਨਾਂ ਨੂੰ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਭਾਈ ਦੀਪ ਸਿੱਧੂ ਨੇ ਨਿਸ਼ਾਨ ਸਾਹਿਬ ਚੁਹਾਇਆ ਸੀ ਆ ਸਾਰੀਆਂ ਪਾਰਟੀਆਂ ਨੇ ਵਿਰੋਧ ਕੀਤਾ ਸੀ ਸਾਰਿਆਂ ਦੇ ਕਾ ਸਰਕਾਰ ਸਿਮਰਨਜੀਤ ਸਿੰਘ ਮਾਨ ਜਦੋਂ ਪਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਉੱਪਰ ਐਮਐਸਐਲ ਆਈ ਗਈ ਉਸ ਵਕਤ ਪਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਹੱਕ ਦੇ ਵਿੱਚ ਕੌਣ ਖੜਾ ਸਭ ਤੋਂ ਪਹਿਲਾਂ ਸਰਕਾਰ ਸਿਮਰਨਜੀਤ ਸਿੰਘ ਮਾਨ ਜਦੋਂ ਪਾਣੇ ਸਿੱਧੂ ਦੇ ਉੱਪਰ ਚੋਰੀ ਦੇ ਇਲਜ਼ਾਮ ਲਾਏ ਉਹਦੇ ਉੱਪਰ ਝੂਠੇ ਪਰਚੇ ਪਾਏ ਉਸ ਨੌਜਵਾਨ ਦੇ ਸਭ ਤੋਂ ਪਹਿਲਾਂ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਲੱਖੇ ਸੁਧਾਨੇ ਦੇ ਉੱਪਰ ਚਿੱਤੇ ਲਾ ਕੇ ਪਾਇਆ ਉਸ ਵਕਤ ਸਭ ਤੋਂ ਪਹਿਲਾਂ ਲੱਖੇ ਸੁਧਾਨੇ ਦੇ ਨਾਲ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਹਰ ਵਕਤ ਨੋਜਵੰਨ ਦੇ ਨਾਲ ਇਸ ਵਕਤ ਖੈਰੇ ਦੇ ਹੱਕ ਦੇ ਵਿੱਚ ਖੜਨ ਵਾਲਾ ਕੌਣ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ੇਰ ਖਾਨ ਮੁਹੰਮਦ ਨੇ ਛੋਡੇ ਸੈਜਾਦਿਆਂ ਦੇ ਹੱਕ ਦੇ ਵਿੱਚ ਆਵਾਜ਼ ਨਾਰਾ ਮਾਰਿਆ ਸੀ ਸਿੱਖ ਕੌਮ ਨੇ ਅੱਜ ਤੱਕ ਚੇਤੇ ਰੱਖਿਆ ਪਰ ਸਾਡੇ ਆਪ ਦੇ ਬੰਦੇ ਸਰਦਾਰ ਸਰਪਾਲ ਸਿੰਘ ਖੈਰਾ ਜਿਹਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਵਾਜ਼ ਨਾਰਾ ਮਾਰਿਆ ਸਾਡੇ ਆਪ ਦੇ ਬੰਦੇ ਹੀ ਭੁੱਲੇ ਬੈਠੇ ਆ ਉਹ ਬੰਦੇ ਜਿਹੜੇ ਕਦੇ ਕਹਿੰਦੇ ਹੁੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਜੁਰ ਕਰਦੇ ਆ ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਵਾਂਗੇ ਅੱਜ ਉਹੀ ਬੰਦੇ ਪਤਾ ਨਹੀਂ ਅੱবি ਪਾਰਟੀ ਦੇ ਦਬਾਬ ਦੇ ਵਿੱਚ ਆ ਕੇ ਉਹ ਖੜੇ ਹੋਏ ਆ ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉਲਟੋ ਖੜੇ ਨੇ